ਬੀਜੇਗਾ ਤੇ ਫੁੱਲ ਹੀ ਬੀਜੀ, ਉੱਗਣ ਭਾਵੇਂ ਉੱਗਣ ਨਾ।
ਕਿੱਕਰਾਂ ਦੇ ਬੀਜ ਬੀਜ ਕੇ, ਜਿਵੇਂ ਕੋਈ ਕਿੱਕਰਾਂ ਦੇ ਬੀਜ ਬੀਜਦਾ ਭਾਲਦਾ ਉਹ ਬਜੌਰ ਦੀਆਂ ਦਾਖਾਂ।
ਹਾਂ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੇ ਭਗਵੰਤ ਸਿੰਘ ਦੋਨੋਂ ਇਕੱਠੇ ਹੋਏ ਆ। ਸੋਚਿਆ ਵੀ ਚਲੋ ਵਿਚਾਰ ਚਰਚਾ ਕਰਦੇ ਆ, ਦੋ ਚਾਰ ਗੱਲਾਂ ਕਰਦੇ ਆ। ਤੇ ਕਹਿੰਦੇ ਕਿ ਬੀਜੇਗਾ ਤੇ ਫੁੱਲ ਹੀ ਬੀਜੀ, ਉੱਗਣ ਭਾਵੇਂ ਉੱਗਣ ਨਾ। ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਫੁੱਲ ਹੀ ਬੀਜਣੇ ਚਾਹੀਦੇ ਨੇ ਤਾਂ ਕਿ ਉਹਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਫੁੱਲ ਹੀ ਮਿਲਣ। ਫੁੱਲਾਂ ਦੇ ਬੀਜ ਬੀਜ ਕੇ ਫੁੱਲ ਹੀ ਮਿਲਣੇ ਨੇ। ਆਪਾਂ ਹੋਰ ਕੀ ਕਹਿ ਸਕਦੇ ਹਾਂ ਜੀ?
ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਕਿੱਕਰਾਂ ਦੇ ਬੀਜ ਬੀਜ ਕੇ, ਜਿਵੇਂ ਕੋਈ ਕਿੱਕਰਾਂ ਦੇ ਬੀਜ ਬੀਜਦਾ ਭਾਲਦਾ ਉਹ ਬਜੌਰ ਦੀਆਂ ਦਾਖਾਂ।
ਹਾਂ, ਕੀ ਬਾਤ ਹੈ,
ਇਸ ਕਰਕੇ ਸਾਨੂੰ ਹਮੇਸ਼ਾ ਜਿਹੜੇ ਚੰਗੇ ਕਰਮ ਹੀ ਕਰਨੇ ਚਾਹੀਦੇ ਨੇ, ਚੰਗੀਆਂ ਗੱਲਾਂ, ਆਪਦੀ ਜਿਹੜੀ ਸੋਚ ਹੈ ਚੰਗੀ ਰੱਖਣੀ ਚਾਹੀਦੀ ਹੈ।
ਬਿਲਕੁਲ। ਇਹ ਕਹਿਣ ਤੋਂ ਭਾਵ ਕਿੱਕਰਾਂ ਦੇ ਬੀਜ ਬੀਜਣੇ, ਤੁਸੀਂ ਕਿੱਥੋਂ ਫਿਰ ਦਾਖਾਂ ਭਾਲੋਗੇ ਬਜੌਰੀ ਨਹੀਂ ਮਿਲਦੀਆਂ। ਇਸ ਕਰਕੇ ਕਿਹਾ ਵੀ ਚੰਗੇ ਵਿਚਾਰ ਐਡ ਕਰ ਲਓ ਜ਼ਿੰਦਗੀ ਦੇ ਵਿੱਚ।
ਜੀ।
ਤੇ ਭਗਵੰਤ ਜੀ, ਇੱਕ ਮੇਰੇ ਗੱਲ ਯਾਦ ਆ ਰਹੀ ਹੈ, ਗੱਲ ਕੁਛ ਏਦਾਂ ਸੀ, ਘੁਮਿਆਰ ਹੁੰਦਾ ਜੋ ਮਿੱਟੀ ਦੇ ਬਰਤਨ ਬਣਾਉਂਦਾ, ਉਹ ਬਣਾ ਰਿਹਾ ਸੀਗਾ ਜੀ ਪੀਣ ਵਾਲੇ ਹੁੱਕੇ, ਜੋ ਬਾਜ਼ਾਰਾਂ 'ਚ ਆਮ ਵਿਕਦੇ ਨੇ।
ਹਾਂਜੀ,
ਹੁੱਕੇ ਬਣਾਉਂਦਾ ਬਣਾਉਂਦਾ ਤਾਂ ਉਹਦੇ ਘਰ ਵਾਲੀ ਉਹਦੇ ਕੋਲ ਆਉਂਦੀ ਹੈ। ਉਹਦੇ ਘਰ ਵਾਲੀ ਆ ਕੇ ਘੁਮਿਆਰ ਨੂੰ ਕਹਿੰਦੀ ਹੈ, ਜੀ ਤੁਸੀਂ ਹੁੱਕੇ ਬਣਾ ਰਹੇ ਹੋ, ਕਿਉਂ ਨਾ ਤੁਸੀਂ ਗਰਮੀਆਂ ਦਾ ਟਾਈਮ ਹੈ, ਗਰਮੀਆਂ ਦਾ ਸਮਾਂ ਹੈ, ਮਿੱਟੀ ਦੇ ਘੜੇ ਕਿਉਂ ਨਹੀਂ ਬਣਾਉਂਦੇ?
ਬਿਲਕੁਲ।
ਮਿੱਟੀ ਦੇ ਘੜੇ ਬਣਾਓਗੇ, ਅੱਜ ਕੱਲ੍ਹ ਵਿਕਣਗੇ ਵੀ ਬਹੁਤ, ਪੈਸਾ ਵੀ ਆਊਗਾ।
ਹਾਂਜੀ
ਤੇ ਇੰਨਾ ਕਿ ਬੋਲਦੇ, ਇੰਨੇ ਕੁ ਸ਼ਬਦਾਂ ਦੇ ਨਾਲ ਹੀ ਉਹ ਘੁਮਿਆਰ ਦੀ ਸੋਚ ਚੇਂਜ ਹੋ ਗਈ। ਘੁਮਿਆਰ ਨੇ ਮਿੱਟੀ ਨੂੰ ਗੁੱਤ-ਮੁੱਤ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਉਹ ਹੁੱਕੇ ਬਣਾਉਂਦਾ ਸੀਗਾ, ਉਹਨੇ ਹੁੱਕੇ ਸਾਈਡ ਤੇ ਕਰਕੇ ਹੁਣ ਉਸੇ ਮਿੱਟੀ ਦੇ ਉਹ ਘੜੇ ਬਣਾਉਣੇ ਸ਼ੁਰੂ ਕਰਤੇ। ਜਦੋਂ ਘੜੇ ਬਣਾਉਣੇ ਸ਼ੁਰੂ ਕਰਦਾ ਤਾਂ ਮਿੱਟੀ ਦੇ ਵਿੱਚੋਂ ਹੀ ਆਵਾਜ਼ ਆਉਂਦੀ ਹੈ, ਮਿੱਟੀ ਚੋਂ ਆਵਾਜ਼ ਆਉਂਦੀ ਹੈ ਕਿ ਇਹ ਕੀ ਕਰ ਰਿਹਾ ਹੈ ਤੂੰ?
ਜੀ
ਮੈਨੂੰ ਹੁੱਕੇ ਬਣਾ ਰਿਹਾ ਸੀ, ਹੁਣ ਮੇਰੀ ਮਿੱਟੀ ਦਾ ਆਕਾਰ ਚੇਂਜ ਕਰਤਾ, ਤੂੰ ਘੜੇ ਬਣਾਉਣ ਲੱਗ ਗਿਆ।
ਜੀ
ਤਾਂ ਇੰਨੇ 'ਚ ਘੁਮਿਆਰ ਕਹਿੰਦਾ ਹੈ ਕਿ ਮੇਰੀ ਸੋਚ ਬਦਲ ਗਈ ਹੈ। ਮਿੱਟੀ ਦੇ ਵਿੱਚੋਂ ਦੁਬਾਰਾ ਫੇਰ ਆਵਾਜ਼ ਆਉਂਦੀ ਹੈ, ਕਹਿੰਦੀ ਤੇਰੀ ਕੱਲੀ ਸੋਚ ਹੀ ਬਦਲੀ ਹੈ, ਮੇਰੀ ਪੂਰੀ ਜ਼ਿੰਦਗੀ ਬਦਲ ਗਈ ਹੈ। ਜੇ ਤੂੰ ਮੈਨੂੰ ਹੁੱਕੇ ਬਣਾਉਂਦਾ ਨਾ ਤਾਂ ਮੈਂ ਆਪ ਤਾਂ ਸੜਦੀ ਤੇ ਲੋਕਾਂ ਦੇ ਹਿਰਦਿਆਂ ਨੂੰ ਵੀ ਸਾੜਦੀ, ਪਰ ਤੇਰੀ ਸੋਚ ਬਦਲੀ ਹੈ, ਮੇਰੀ ਜ਼ਿੰਦਗੀ ਕਿਵੇਂ ਬਦਲੀ ਹੈ? ਹੁਣ ਤੂੰ ਮੈਨੂੰ ਘੜੇ ਦਾ ਆਕਾਰ ਦੇ ਰਿਹਾ, ਮੈਂ ਆਪ ਤਾਂ ਠੰਡਾ ਰਹੂੰਗੀ ਤੇ ਲੋਕਾਂ ਦੇ ਮਨਾਂ ਨੂੰ ਵੀ ਠੰਡਾ ਕਰੂੰਗੀ, ਉਹਨਾਂ ਨੂੰ ਠੰਡਾ ਠੰਡਾ ਪਾਣੀ ਵਰਤਾਉਂਗੀ। ਸਿਰਫ ਤੇਰੀ ਸੋਚ ਬਦਲਣ ਨਾਲ ਮੇਰੀ ਜ਼ਿੰਦਗੀ ਬਦਲ ਗਈ ਹੈ। ਇਸ ਤਰ੍ਹਾਂ ਕਹਿੰਦੇ ਭਗਵੰਤ ਜੀ ਕਿ ਛੋਟੇ ਜਿਹੇ ਸ਼ਬਦ, ਛੋਟੀ ਜਿਹੀ ਲਾਈਨ, ਛੋਟੀ ਜਿਹੀ ਸੋਚ ਬੰਦੇ ਦੀ ਕਿਵੇਂ ਜ਼ਿੰਦਗੀ ਬਦਲ ਕੇ ਰੱਖ ਸਕਦੀ ਹੈ, ਇਹ ਤੁਸੀਂ ਆਪ ਪਰਤ ਕੇ ਦੇਖ ਸਕਦੇ ਹੋ।
ਜੀ। ਜਿਹੜੀ ਸਾਡੀ ਸੋਚ ਹੈ, ਸਾਨੂੰ ਸੋਚ ਹੈ ਜਿਹੜੀ ਹਮੇਸ਼ਾ ਪੋਜ਼ੀਟਿਵ ਰੱਖਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਸਹੀ ਜੀ,
ਨੈਗੇਟਿਵ ਸੋਚ ਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਹੈ।
ਕਿਉਂਕਿ ਜਿਹੜੀ ਜਿਹੜੀ ਸਾਡੀ ਸੋਚ ਹੈ ਪੋਜ਼ੀਟਿਵ ਹੋਵੇਗੀ ਤਾਂ ਸਾਡਾ ਜਿਹੜਾ ਮਾਇੰਡ ਹੈ ਉਹ ਵਧੀਆ ਰਹੇਗਾ ਤੇ ਸਾਡਾ ਮਾਇੰਡ ਅੱਗੇ ਤੋਂ ਕਿਸੇ ਵੱਲ ਨੈਗੇਟਿਵ ਨਹੀਂ ਸੋਚੇਗਾ,
ਹੂੰ ਨੈਗੇਟਿਵ ਨਹੀਂ ਸੋਚੇਗਾ। ਨੈਗੇਟਿਵ ਨੂੰ ਪੋਜ਼ਿਟਿਵ ਦੇ ਵਿੱਚ ਕਨਵਰਟ ਕਰੋ ਤਾਂ ਉਹਦਾ ਰਿਜ਼ਲਟ ਪੋਜ਼ਿਟਿਵ ਹੀ ਆਏਗਾ।
ਸਾਨੂੰ ਪੋਜ਼ੀਟਿਵ ਆਵੇਗਾ।
ਤਾਂ ਅੱਜ ਦੀ ਸਾਡੀ ਇੰਨੀ ਕੁ ਵਿਚਾਰ ਚਰਚਾ ਜੀ, ਸੋ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤਾਂ ਕਿ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਸ਼ਾਇਦ ਸਾਡੀਆਂ ਗੱਲਾਂ ਸੁਣ ਕੇ ਚੇਂਜਸ ਆ ਸਕਦੇ ਹੋਣ। ਤਾਂ ਇਹਦੇ ਨਾਲ ਹੀ ਅੱਜ ਸਾਡਾ ਸਮਾਂ ਜਿਹੜਾ ਪੂਰਾ ਹੁੰਦਾ ਜੀ।
ਸਮਾਪਤ ਹੁੰਦਾ ਹੈ।
ਇਜਾਜ਼ਤ ਦਿਓ, ਧੰਨਵਾਦ।